ਭਾਈ ਭਾਜੀ 50 ਮਾਰ ਗਿਆ ਜੀ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿਮ ਦੇ ਵਿੱਚ ਹੈਗਾ ਜੀ ਆਪਣੇ ਭਾਈ ਉਹਨਾਂ ਦਾ ਬਰਥਡੇ ਹੈ ਜੀ। ਆਪਾਂ ਲੈ ਕੇ ਚੱਲੇ ਆ ਜੀ ਕੇਕ। ਆਪਾਂ ਅੱਜ ਬਰਥਡੇ ਸੈਲੀਬ੍ਰੇਟ ਕਰਨਾ ਆ ਜੀ ਤੇ ਹੁਣ ਆਪਾਂ ਕੇਕ ਲੈਣ ਆਏ ਆ ਜੀ ਤੇ ਕੇਕ ਲੈ ਲੂਗੇ, ਤੁਹਾਡੇ ਨਾਲ ਬਾਕੀ ਗੱਲਬਾਤ ਸਾਰੀ ਕਰਦੇ ਆ ਤੇ ਬਲੌਗ ਨਾਲ ਇੱਦਾਂ ਹੀ ਬਣੇ ਰਹੋ। ਹਾਂਜੀ ਲੋ ਜੀ, ਕੇਕ ਲੈ ਲਿਆ ਜੀ ਆਪਾਂ ਭੋਪਰੋਂ ਤੇ ਕੇਕ ਲੈ ਕੇ ਹੁਣ ਆਪਾਂ ਜਿਮ ਵੱਲ ਚੱਲੇ ਆ ਤੇ ਉੱਥੇ ਜਾ ਕੇ ਬਾਕੀ ਤੁਹਾਨੂੰ ਬਲੌਗ ਸਾਰਾ ਦਿਖਾਉਂਦੇ ਆ, ਬਰਥਡੇ ਸੈਲੀਬ੍ਰੇਟ ਕਰਦੇ ਆ। ਬਲੌਗ ਨਾਲ ਸਾਰੇ ਜਣੇ ਬਣੇ ਰਹੋ, ਐਂਡ ਤੱਕ ਦੇਖਿਓ। ਬਾਕੀ ਪੁਰਾਣਾ ਬਲੌਗ ਜਿਹੜਾ ਆਪਾਂ ਕੱਲ੍ਹ ਪਾਇਆ ਸੀ, ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ, ਇੱਦਾਂ ਹੀ ਇਹ ਵਾਲੇ ਬਲੌਗ ਨੂੰ ਪਿਆਰ ਦਿਓ, ਠੀਕ ਹੈ ਜੀ। ਤੇ ਜਿਮ 'ਚ ਲੱਗੀਆਂ ਹੋਈਆਂ ਰੌਣਕਾਂ, ਭਾਈ ਉਹਨਾਂ ਦਾ ਬਰਥਡੇ ਆ, ਸੈਲੀਬ੍ਰੇਟ ਕਰਦੇ ਆ ਅੱਜ। ਬਾਕੀ love you all, thank you ਇੰਨਾ ਪਿਆਰ ਦੇਣ ਲਈ। ਬਾਕੀ ਜਿਹੜੇ ਕਮੈਂਟ ਕਰਦੇ ਆ, ਵਧੀਆ ਕਮੈਂਟ ਕਰਦੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਬੈਡ ਕਮੈਂਟ ਕਰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ, ਠੀਕ ਆ ਜੀ। ਤੁਹਾਡੇ ਇਹਨਾਂ ਕਮੈਂਟਾਂ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ, ਠੀਕ ਆ ਜੀ। ਕੋਈ ਆਪਾਂ ਨੂੰ ਮੋਟੀਵੇਟ ਕਰਦਾ, ਕੋਈ ਡੀਮੋਟੀਵੇਟ ਕਰਦਾ, ਕੋਈ ਦਿੱਕਤ ਨਹੀਂ, ਜੋ ਵੀ ਆ ਵਧੀਆ ਚੱਲੀ ਜਾਂਦਾ ਆ। ਤੇ ਕੇਕ ਆਪਣੇ ਕੋਲ ਆ, ਜਿੰਮ ਦੇ ਲਾਗੇ ਆ ਗਿਆ ਮੈਂ। ਜਿੰਮ ਜਾ ਕੇ ਕੇਕ ਕੂਕ ਕੱਟਦੇ ਆ ਤੇ ਬਲੌਗ ਨਾਲ ਇੱਦਾਂ ਹੀ ਬਣੇ ਰਹੋ। ਅੱਗੇ ਦਿਖਾਉਂਦੇ ਆ ਤੁਹਾਨੂੰ ਬਲੌਗ 'ਚ ਸਾਰਾ ਹੀ ਕੁਛ ਜੀ। ਲਓ ਜੀ, ਆਪਣੇ ਜਿੰਮ ਦੇ ਬਾਹਰ ਆ ਗਿਆ ਮੈਂ। ਆਹ ਆਪਣੀ ਜਿੰਮ ਆ ਜੀ। ਲਓ ਜੀ, ਪਹੁੰਚ ਗਿਆ ਜੀ ਜਿੰਮ ਦੇ ਬਾਹਰ। ਲਓ ਜੀ। ਜੀ ਹਾਂਜੀ, ਮੇਰੇ ਕਰਕੇ ਲੇਟ ਆਏ? ਅੱਛਾ, ਕੇਕ ਕਰਕੇ ਲੇਟ ਆਏ। ਮੈਂ ਕਿਹਾ ਬਰਥਡੇ ਸੈਲੀਬ੍ਰੇਟ ਕਰ ਲਈਏ ਭਾਜੀ, ਕਰ ਲਈਏ ਨਾ ਬਰਥਡੇ। ਆਪਾਂ ਕੇਕ ਲੈ ਆਏ ਆ ਜੀ। ਲੋ ਜੀ, ਟੂ you ਕਰ ਦਈਏ ਭਾਜੀ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰ ਦਈਏ। ਭਾਈ ਮਾੜਾ ਜਿਹਾ ਕੱਢੋ ਤਾਂ ਬਾਹਰ। ਦੁੱਧ ਮੰਗਾਇਆ ਸੀ ਭਾਜੀ ਉਹਨਾਂ ਨੇ, ਸਾਈਡ ਤੇ ਰੱਖ ਦਈਏ। ਤੇ ਆ ਕੇਕ ਇੱਥੇ ਆ ਗਿਆ ਆਪਣਾ।
ਤੁਹਾਡੀ ਕਿਹੜੀ ਭਾਈ? ਤੁਹਾਡੀ ਰਾਤਾਂ ਕੱਢ ਕੇ ਪਾਈ ਉਦਾਂ ਮਤਲਬ ਐਤਵਾਰ ਬਾਗ ਪਾ ਲਈ ਤਾਂ 50 ਦਾ ਰਹਿ ਗਈ ਜਾਵੇ। ਭਾਈ ਭਾਜੀ 50 ਮਾਰ ਗਿਆ ਜੀ। 50 50। ਓਏ ਨਹੀਂ ਨਹੀਂ ਨਹੀਂ, ਰਾਤਾਂ ਐਤਵਾਰ ਵੀ ਪਿੱਛੇ ਹੀ ਪਾਤੇ ਆ ਤੁਸੀਂ। ਰੱਖ ਲਓ ਖਾਣਾ ਤੇ ਸਾਰੇ ਅੱਗੇ ਰੋਡ ਤੇ।
ਪੁੱਛ ਕੇ ਦੱਸੀ ਮੈਨੂੰ ਆਪੇ। ਓਕੇ। ਬੰਦਿਆਂ ਦੇ ਪਟਾਕੇ ਨਹੀਂ ਵੇਖਣ, ਬੰਦਿਆਂ ਦੇ ਪਟਾਕੇ ਨਹੀਂ ਵੇਖਣ।
ਬਿਲਕੁਲ ਸਹੀ ਹੈ।
Thank you. ਕਰੀਮ ਵਾਲੀ ਸਹੀ ਹੈ, ਮੈਂ ਤੇ ਐਨਰਜੀ ਵੀ ਲੈ ਲਓ, ਬੀਪੀ ਵੀ ਡਾਊਨ ਕਰਾਉਣਾ ਪ੍ਰਿੰਸ ਭਾਈ ਨੇ।
ਉਹਨੇ ਬਿਲਕੁਲ ਸਹੀ ਹੈ। ਵੀਡੀਓ ਨੂੰ ਪਾਉਣੀ।
ਮੈਂ ਕਿਹਾ ਬੀਪੀ ਵੀ ਡਾਊਨ ਭਾਈ, ਉਹ ਵੀਡੀਓ ਬਹੁਤ ਚੱਲਣੀ ਸੀ ਮੋਮਬੱਤੀ ਵਾਲੀ, ਤੁਸੀਂ ਮੰਨੇ ਨਹੀਂ ਯਾਰ, ਹਨਾ? 25 ਦੀ 40 ਕੇ ਤਾਂ ਉੱਦਾਂ ਹੀ ਆ ਜਾਣੇ ਸੀ। ਨਾਲ ਸੈਣੀ ਕਲਾਸ ਹੋ ਮੈਂਸ਼ਨ ਕਰ ਦੇਣੀ ਤੇਰੀ। ਮਹਾਰਾਜ ਤਰੱਕੀਆਂ ਬਖਸ਼ੇ ਤੇ ਲੰਮੀਆਂ ਉਮਰਾਂ ਬਖਸ਼ੇ, ਸਾਡੀਆਂ ਉਮਰਾਂ ਵੀ ਸਾਡੇ ਭਰਾ ਨੂੰ ਲੱਗਣ। ਪੰਨੇ ਤੇਰੇ ਵਾਲੇ 10 ਸਾਲ ਭਾਈ ਮਾਰੇ ਸਾਲਿਆ, ਲੋਕਾਂ ਚ ਵਿਆਜ ਦਾ ਸਾਰਾ ਨਾ ਤਾਂ ਪਿੱਛੇ 70 ਜੀ ਨਾਲ 5 ਦੀ ਲਈ ਗੱਲਬਾਤ 5 ਸਾਲ ਤੇਰੇ ਬੈੱਡ ਤੇ ਕਟਾ ਦਿੰਦੇ ਆ।
ਲੋ ਜੀ, ਬਰਥਡੇ ਹੋ ਗਿਆ ਸੈਲੀਬ੍ਰੇਟ। ਲੋ ਜੀ, ਬਰਥਡੇ ਹੋ ਗਿਆ ਸੈਲੀਬ੍ਰੇਟ। ਕੇਕ ਖਾਣ ਦੀ ਡਿਊਟੀ ਲੱਗ ਗਈ ਸਾਡੀ। ਮੈਂ ਕਿਹਾ ਕੇਕ ਖਾ ਲਈਏ ਭਾਈ। ਕਮਜ਼ੋਰੀ। ਕੇਕ ਦੀ ਰੇਲ ਬਣਾਉਂਦੇ ਹੋਏ ਤਿੰਨ ਬੰਦੇ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ।
ਅਸੀਂ ਤਾਂ ਭਾਈ ਕਿੱਥੇ ਡਾਈਟ ਤੇ ਬੰਦੇ ਦੇ ਤੁਹਾਡੇ ਸਾਹਮਣੇ ਹੀ ਆ।
ਆਹ ਲਓ ਫੜੋ ਚਮਚ, ਮੰਗਣ ਦੇ ਤੁਸੀਂ ਖਾਓ ਕੇਕ।
ਅਸੀਂ ਤਾਂ ਆਪਣੇ ਉਹ ਖਾਣੇ ਆ ਭਾਈ, ਓਟਸ ਊਟਸ ਜਿਹੜੇ ਲੈ ਕੇ ਆਏ ਆ।
450 ਮੇਰਾ ਲਵਾਤਾ ਤੇ ਉਹਨਾਂ ਦਾ ਨਾਮ ਪਾਉਂਦੇ ਪਏ ਆ। ਗੱਲ ਕੇਕ ਲੈ ਕੇ ਆਏ ਹੁਣ ਤੋਂ ਆ ਗੱਲਾਂ।
ਉਹ ਯਾਰ।
ਇਹ ਉਹ ਬੇਸ਼ਰਮਾਂ ਦੀ ਡੁੱਲ ਗਈ ਭਾਈ, ਵੀ ਤੁਸੀਂ ਤਾਂ ਡਾਈਟ ਪੂਰੀ ਰੱਖਦੇ ਆ। ਆਹ ਇਹ ਤਾਂ ਖਾ ਲੈਂਦਾ ਭਾਈ, ਜੋ ਮਰਜ਼ੀ ਹੱਥ ਆਵੇ।
ਹੂੰ
ਇਹਦਾ ਹੀ ਕੁਝ ਨਹੀਂ ਭਾਜੀ।
ਬਣਾਇਆ ਸੰਧੂ ਭਾਜੀ।
ਇਹ ਭਾਈ ਜਾਏਗਾ। ਹਾਂ ਭਾਈ, ਭਾਈ ਹੈਪੀ ਬਰਥਡੇ, ਹੈਪੀ ਬਰਥਡੇ।
ਆ ਜਾਓ ਜੀ। ਆਂਟੀ ਲੈ ਗਈ ਚਾਹ ਨਾਲ ਬਰਫੀ। ਆਂਟੀ ਕੇਕ ਵੀ ਰੱਖਿਆ ਲੈ ਕੇ। ਆਂਟੀ ਬਰਫੀ ਕਿੱਥੋਂ ਆਈ? ਘਰੋਂ? ਸਵਾਦ ਆ। ਕਾਹਦੀ ਆ? ਦੁੱਧ ਵਾਲੀ ਆ। ਬਹੁਤ ਸਵਾਦ ਆ। ਮਿੱਠਾ ਹੀ ਖਾਈ ਜਾਂਦਾ ਸਵੇਰ ਦਾ ਮੈਂ। ਹੈਂ, ਵੱਧ ਜਾਣਾ ਭਾਰ, ਕਿਲੋ ਭਾਰ ਵੱਧ ਜਾਣਾ। ਮਿੱਠਾ ਖਾਣਾ ਭਾਰ ਬਹੁਤ ਵੱਧਦਾ। ਕਹਿੰਦਾ ਜਿੰਮ ਦੇ ਵਿੱਚ ਬਹਿ ਕੇ ਮਿੱਠਾ ਖਾਈ ਜਾਂਦੇ ਆ। ਸਾਰਿਆਂ ਨੇ ਇਹੀ ਕਮੈਂਟ ਕਰਨੇ, ਕਹਿਣਾ ਮਿੱਠਾ ਖਾਂਦਾ ਤੂੰ। ਕੇਕ, ਬਰਫੀ, ਚਾਹ।
ਇਹਦੇ ਸਵਾਦ ਹੀ ਬਹੁਤ ਹੈ।
ਲੈ ਆ।
ਬਸ।
ਖਾਣ ਲਈ ਲਿਆਂਦੀ ਆ।
ਬਸ ਬਸ।
ਇੱਕ ਪੀਸ ਹੋਰ ਬਸ, ਫਿਰ ਮੈਂ ਫਿਰ ਦੋ ਖਾਣਾ। ਹੋਰ ਵੀ ਹਾਂ ਢੱਕਦਾ ਤੂੰ, ਮੈਂ ਵੀ ਖਾਣੀ ਆ।
ਇੱਕ ਤੁਹਾਡਾ ਬਸ ਐਂਡ। ਖੋਲੋ ਹੁਣ। ਨਹੀਂ ਲੱਗਾ, ਚੱਜ ਨਾਲ ਲਾਓ, ਖੁੱਲ ਗਿਆ।
ਯਾਰ ਬੜਾ ਸੋਹਣਾ ਲੱਗਦਾ।
ਆਹ ਸਾਡੀ ਜਿਮ ਆ, ਮਸਲ ਗੈਰੇਜ ਜਿਮ ਭੋਗਪੁਰ। ਇੱਥੇ ਮੈਂ ਟ੍ਰੇਨਰ ਆ ਜਿਮ 'ਚ। ਕੀ ਲਾਉਂਦੇ ਪਏ ਤੁਸੀਂ ਜੀ? ਲਓ ਜੀ, ਕਟਿੰਗ ਕਰਾਉਣ ਆ ਗਏ ਆ। ਇੱਧਰ ਬੈਠੇ ਗਗਨੀ ਭਾਜੀ, ਉੱਧਰ ਬੈਠੇ ਭਲਵਾਨ ਸਾਹਿਬ, ਉੱਧਰ ਮੱਠੀ ਭਾਜੀ, ਇੱਧਰ ਗਿੱਪੀ ਗਰੇਵਾਲ, ਇੱਧਰ ਕਰਨ ਔਜਲਾ, ਇੱਧਰ ਤੁਹਾਡਾ ਸਿੱਧੂ ਮੂਸੇਵਾਲਾ ਪਿੱਛੇ ਗਿਆ, ਕੋਮਾ ਚੋਂ ਕੋਮਾ ਚ ਕਹਿ ਤਾ। ਇੱਧਰ ਪਿੱਛੇ ਸਮਾਨ ਲੈਣ ਗਿਆ। ਇੱਧਰ ਮੁੰਡਿਆਂ ਨੇ ਭੰਗ ਪੀਤੀ ਆ ਕਹਿੰਦੇ ਸਾਰਿਆਂ ਨੇ। ਕਿੰਨੇ ਕਿੰਨੇ ਭੰਗ ਪੀਤੀ ਆ? ਹੱਥ ਖੜੇ ਕਰੋ। ਗਗਨੀ, ਤੂੰ ਭੋਲੇ ਖਾਦੇ ਆ ਤੇ ਇੱਧਰ ਪ੍ਰੈਗਾ ਖਾਦੇ ਪਿਛਲੇ ਨੇ।
ਨਾ ਭਰਾਵਾ, ਬਦਨਾਮ ਨਾ ਕਰ।
ਤੂੰ ਉੱਧਰ ਗਿਆ ਬੈਕਰਾਂ ਦੀ ਆ, ਬੈਕਰਾਂ ਦੀ ਗੋਲੀ ਖਾ ਕੇ ਬੈਠਾ।
ਪਿੰਡ ਦੇ ਦੇਖਦੇ ਆ। ਉਹਨੇ ਕੀ ਖਾਧਾ? ਉਹਨੇ ਭਾਈ
ਉਹਨੇ ਉਹ ਐਡਲੌਗ ਪਾਸਾ ਖਾਧੀਆਂ ਇਹਨੇ।
ਐਡਲੌਗ।
ਤੂੰ ਖਾਧਾ?
ਆਈ ਭਾਜੀ, ਰੋਟੀ ਖਾਧੀ ਤਿੰਨ ਟਾਈਮ।
ਅੱਛਾ।
ਸਵੇਰੇ, ਸ਼ਾਮ, ਰਾਤ ਨੂੰ।
ਇਹਨੇ ਬੀੜੀ ਪੀਤੀ ਆ।
ਕਿਲੋ ਕੋ ਬੇਸਣ ਖਾਧਾ ਵਿਕਰਮ ਟਾਈਗਰ।
ਮੈਂ ਡੱਬੇ ਖਾਦੇ ਪਟੀਨ ਵਾਲੇ। ਟਰੱਕ ਵਾਲਾ ਭਰੂ ਫਿਰ।
ਬੰਦੇ ਭੱਜ ਗਏ, ਝਰੀਟ ਵੀ ਨਹੀਂ ਲੱਗੀ।
ਅੱਛਾ ਭਾਈ, ਲੈ ਯਾਰ, ਵੱਡੀ ਗੱਡੀ ਦਾ ਹੀ ਫਾਇਦਾ। ਉਹ ਵੱਡੀ ਗੱਡੀ ਕਰਕੇ ਮੂਹਰੇ ਹੈਵੀ ਕਰਕੇ ਬਚ ਗਈ। ਕਦੇ ਹੁੰਦੀ ਆ ਨਾ ਉਹ ਜੀ
ਏਅਰ ਬੈਗ ਖੁੱਲ ਗਏ ਨਾ ਅੱਗੇ ਪਿੱਛੋਂ ਏਅਰ ਬੈਗ ਖੁੱਲ ਗਏ ਮਾੜੇ ਜਿਹੇ।
ਉਹੋ ਜੀ ਗੱਡੀ ਹੁੰਦੀ ਉਦਾਂ ਵੀ ਭਾਈ ਖਿੱਲਰ ਜਾਣੀ ਸੀ, ਅੰਦਰ ਵੜ ਜਾਣੀ, ਛੋਟੀ ਗੱਡੀ ਹੁੰਦੀ ਹੈ ਸਾਰੀ।
ਰੁਪਈਆ ਵੀ ਮਿੱਤਰਾ ਹੁਣ ਗਿਆ 40 ਲੱਖ, ਸਿੱਧਾ ਹਿਸਾਬ ਲਾ ਲਾ।
ਹਾਂ, ਆਰਾਮ ਨਾਲ, ਆਰਾਮ ਨਾਲ। ਟਰੱਕ ਵਾਲੇ ਭਰਨਗੇ ਹੁਣ, ਗਲਤੀ ਮੰਨਣਗੇ ਆਪਣੀ। ਜੀ ਜੂਸ ਪੀਣ ਆਏ ਸੀ, ਐਕਸੀਡੈਂਟ ਹੋਇਆ ਸਾਡੇ ਘਰਾਂ ਲਾਗੇ, ਇਹ ਸਾਡੇ ਘਰ ਦੇ ਲਾਗੇ ਹੋਇਆ ਐਕਸੀਡੈਂਟ। ਆਪਾਂ ਜੂਸ ਪੀਏ, ਆਪਣੇ ਜਿਮ ਨੂੰ ਜਾਈਏ।
ਬਾਲਟ ਦਾ ਬਹੁਤ।
ਹੋਰ ਫਿਰ ਅੰਕਲ।